ਕਿ ਅੱਜ ਸਵਰਗਵਾਸੀ ਜਨਕਰਾਜ ਜੀ ਦੀ ਅਸੀਂ ਸ਼ਾਪ ਦੇ ਅੱਗੇ ਖੜੇ ਹਾਂ। ਇੱਥੇ ਸ਼ਹਿਰ ਨਿਵਾਸੀਆਂ ਵੱਲੋਂ, ਮੇਰੇ ਭਰਾ ਰਿਤਿਕ ਵੱਲੋਂ ਜਿਹੜਾ ਕਿ ਔਰ ਇਹਨਾਂ ਸਾਰੇ ਸ਼ਹਿਰ ਨਿਵਾਸੀਆਂ ਵੱਲੋਂ ਲੱਡੂਆਂ ਨਾਲ ਤੋਲਿਆ ਗਿਆ ਔਰ ਵਿਆਹ ਵਰਗਾ ਮਾਹੌਲ ਬਣਿਆ ਪਿਆ। ਤੁਸੀਂ ਵੀ ਦੇਖ ਰਹੇ ਹੋ ਕਿ ਕਿਵੇਂ ਕਿੰਨੀ ਜੋਰਾਂ ਸ਼ੋਰਾਂ ਦੇ ਨਾਲ ਸ਼ਹਿਰ ਵਾਲੇ ਜਿਹੜਾ ਸਵਾਗਤ ਕਰ ਰਹੇ ਆ। ਔਰ ਔਰ ਅੱਜ ਜਿਹੜਾ ਇਹਨਾਂ ਨੇ ਮੈਨੂੰ ਗੁਰੂ ਸਾਹਿਬ ਦਾ ਸਰੂਪ ਦਿੱਤਾ, ਉਹ ਸਰੂਪ ਤੇ ਹੱਥ ਰੱਖ ਕੇ ਮੈਂ ਇਹ ਸ਼ਹਿਰ ਨਿਵਾਸੀਆਂ ਨੂੰ ਵਿਸ਼ਵਾਸ ਦਿਵਾਇਆ, ਜਿੰਨੇ ਐਮਪੀ ਆਉਂਦੇ ਆ, ਵੋਟਾਂ ਲੈ ਕੇ ਚਲੇ ਜਾਂਦੇ ਆ, ਹਫਤੇ ਦਾ ਹਰ ਬੁੱਧਵਾਰ ਜਿਹੜਾ ਹੋਊਗਾ, ਹਫਤੇ ਦੇ ਬੁੱਧਵਾਰ ਸਾਰੀ ਦਿਹਾੜੀ ਜਿਹੜੇ ਆ ਉਹ ਤਰਨਤਾਰਨ ਸਾਹਿਬ ਰਿਹਾ ਕਰੂੰਗਾ ਔਰ ਉਹ ਜਿਹੜਾ ਸਰੂਪ ਆ ਉਸੇ ਦਫ਼ਤਰ ਚ ਲਾਵਾਂਗੇ ਉਹ ਇਹਨਾਂ ਨੂੰ।
ਦੇਖੋ ਜੀ, ਅੱਜ ਸਰਦਾਰ ਕੁਲਬੀਰ ਸਿੰਘ ਜੀ ਜੀਰਾ, ਜੋ ਕਿ ਹਾਈ ਕਮਾਂਡ ਵੱਲੋਂ ਕਾਂਗਰਸ ਪਾਰਟੀ ਦੇ ਜਿਹੜੇ ਕਿ ਲੋਕ ਸਭਾ ਖਡੂਰ ਸਾਹਿਬ ਦੇ ਉਮੀਦਵਾਰ ਨੇ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਅੱਜ ਇਹਨਾਂ ਨੇ ਇੱਕ ਬਾਜ਼ਾਰ ਕੱਢਿਆ ਤੇ ਅੱਜ ਇਹਨਾਂ ਨੂੰ ਮੇਰੇ ਦੁਕਾਨ ਦੇ ਅੱਗੇ ਲੱਡੂਆਂ ਨਾਲ ਤੋਲਿਆ ਗਿਆ। ਕੁਲਬੀਰ ਸਿੰਘ ਜੀਰਾ ਜੀ ਇੱਕ ਨੌਜਵਾਨ ਨੇ, ਉਤਸ਼ਾਹ ਹੈ ਉਹਨਾਂ 'ਚ, ਲੋਕਾਂ 'ਚ ਉਤਸ਼ਾਹ ਹੈ। ਜਿਵੇਂ ਆਪ ਤੁਸੀਂ ਸਭ ਨੇ ਵੀ ਦੇਖਿਆ ਵੀ ਕਿੰਨਾ ਹੁੰਗਾਰੇ ਦੇ ਨਾਲ ਲੋਕਾਂ ਨੇ ਪਿਆਰ ਦਿਖਾਇਆ। ਸੋ ਮੈਨੂੰ ਉਮੀਦ ਹੈ ਕਿ ਜਿਹੜਾ ਚਾਰ ਜੂਨ ਨੂੰ ਰਿਜ਼ਲਟ ਆਏਗਾ, ਉਹ ਕਾਂਗਰਸ ਪਾਰਟੀ ਦੇ ਹੱਕ ਵਿੱਚ ਆਏਗਾ। ਇਸ ਤਰ੍ਹਾਂ ਹੀ ਜੀ, ਬਿਲਕੁਲ ਅੱਜ ਅਸੀਂ ਕੋਈ ਸਿੱਧਾ ਨਹੀਂ ਲੰਘੇ, ਕੱਲੀ ਕੱਲੀ ਦੁਕਾਨ ਤੇ ਜਾ ਕੇ ਸਾਡੇ ਬਕਾਇਦਾ ਮੈਨੀਫੈਸਟੋ ਦੇ ਕਾਰਡ ਬਣੇ ਹੋਏ ਨੇ, ਅਸੀਂ ਲੋਕਾਂ ਨੂੰ ਉਹਦੇ ਬਾਰੇ ਜਾਣੂ ਕਰਾਉਂਦੇ ਪਏ ਹਾਂ। ਤੇ ਲੋਕਾਂ ਨੂੰ ਅੱਜ ਕੱਲ੍ਹ ਵੈਸੇ ਹੀ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਲੋਕੀ ਸਭ ਜਾਣਦੇ ਨੇ ਤੇ ਲੋਕਾਂ ਨੂੰ ਪਤਾ ਹੈ, ਤੇ ਹਰ ਇੱਕ ਇੱਕ ਦੁਕਾਨ ਤੇ ਜਾ ਕੇ ਡੋਰ ਟੂ ਡੋਰ ਅਸੀਂ ਜਾਣੂ ਕਰਾਉਂਦੇ ਪਏ ਹਾਂ। ਬਿਲਕੁਲ ਅਸੀਂ ਇਹੀ ਭਰੋਸਾ ਦਵਾਇਆ ਵੀ ਅਸੀਂ ਬਾਜ਼ਾਰ ਦੇ ਵਿੱਚ ਰਹਿੰਦੇ, ਬਾਜ਼ਾਰ ਵੱਲੋਂ ਉਹਨਾਂ ਨੂੰ ਪੂਰਾ ਸਮਰਥਨ ਮਿਲਿਆ। ਸਾਰੇ ਬਾਜ਼ਾਰ ਵਾਲਿਆਂ ਨੇ ਉਹਨਾਂ ਨੂੰ ਆਸ਼ਵਾਸਨ ਦਵਾਇਆ ਕਿ ਵੱਧ ਤੋਂ ਵੱਧ ਵੋਟਾਂ ਪਵਾ ਕੇ ਤੇ ਚਾਰ ਜੂਨ ਨੂੰ ਉਹਨਾਂ ਨੂੰ ਜਿਹੜਾ ਲੋਕ ਸਭਾ ਦੇ ਵਿੱਚ ਭੇਜਿਆ ਜਾਏ।